ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਹੈ। ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਕੰਟੈਕਟ ਨੰਬਰ ਨੇ ਆਪਣੇ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five. ਇੱਥੇ ਡੇਲੀ ਰੂਟੀਨ ਦੇ ਵਿੱਚ ਜਿਹੜੇ ਪਸ਼ੂ ਆ ਵਪਾਰ ਵਾਸਤੇ ਆਉਂਦੇ ਰਹਿੰਦੇ ਨੇ। ਆਪਣਾ ਵਪਾਰ ਦਾ ਜਿਹੜਾ ਕੰਮ ਆ, ਸੇਲ ਪਰਚੇਜ ਨੂੰ ਜਿਹੜੇ ਇੱਥੇ ਗਾਵਾਂ, ਮੱਝਾਂ, ਤਕਰੀਬਨ ਨੀਲੀ ਦੇ ਪਸ਼ੂ ਵੀ ਜਿਹੜੇ ਕਾਫੀ ਮਾਤਰਾ ਤੱਕ ਜਿਹੜੇ ਆਉਂਦੇ ਨੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਆਪਾਂ ਇੱਕ SHAHIWAL ਤੇ ਐਚ ਐਫ ਦਾ ਕ੍ਰਾਸ ਆ, ਜਿਹੜੀ ਬਿਲਕੁਲ ਤਿਆਰੀ ਤੇ ਗਾਂ ਵਾ, ਬਹੁਤ ਸੋਹਣੀ ਆ। ਤੀਜੇ ਸੂਏ ਵੈੜ ਨੇ ਸੂਣਾ ਵਾ ਤੇ ਚੰਗੀ ਆ। ਆਪਾਂ ਇਹਦੀ ਡਿਟੇਲ ਤੁਹਾਡੇ ਨਾਲ ਸਾਰੀ ਸਾਂਝੀ ਕਰਦੇ ਆ। ਵੀਰ ਜੀ, ਲੈ ਆਓ ਬਾਹਰ ਨੂੰ ਇਹਨੂੰ। ਬਹੁਤ ਸੋਹਣੀ ਚੰਗੀ ਵੇਲ ਆ, ਚੰਗਾ ਕੱਦ ਵਜਨ ਆ। ਤੀਜੇ ਸੂਏ ਵੈੜ ਨੇ ਜਿਹੜਾ ਸੂਣਾ ਵਾ, ਚੰਗਾ ਭਾਰਾ ਲੇਵਾ ਆ, ਚੈੱਕ ਕਰੋ। ਚੰਗੇ ਥਣ ਹਵਾਨੇ ਦੀ ਕੁਆਲਿਟੀ ਆ। ਬਾਕੀ ਆਸ ਕਰਦੇ ਆ ਕਿ ਦੁੱਧ ਜਿਹੜਾ ਪੰਦਰਾਂ ਸੋਲਾਂ ਲੀਟਰ ਦੀ ਨਾਰਮਲ ਜਿਹੜੀ ਚੁਆਈ ਪਿੱਛੇ ਵੀ ਕਰਾਉਂਦੀ ਰਹੀ ਆ, ਤਾਂ ਅੱਗੇ ਵੀ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਰਾਊਗੀ, ਕਿਉਂਕਿ ਚੰਗੀ ਪਿੱਠ ਪੁੜੇ ਤੋਂ ਰਾਜੀ ਆ ਤੇ ਵੇਲ ਵੂਲ ਬਹੁਤ ਚੰਗੀ ਆ ਵੱਛੀ ਦੀ। ਲੈ ਜਾਓ ਵੀਰ ਜੀ ਘਰ ਵੱਲੋਂ। ਹਾਂਜੀ, ਆ ਚੈੱਕ ਕਰੋ, ਬਹੁਤ ਚੰਗੀ ਵੱਛੀ, ਚੰਗੀ ਜੰਮੀ ਪਲੀ ਆ, ਬਿਲਕੁਲ ਲਿਸ਼ਕਾ ਵੱਛੀ ਦੇ ਡੱਕ ਕੇ ਰੱਖਿਓ। ਆ ਚੈੱਕ ਕਰੋ ਥਣ ਦੀ ਕੁਆਲਿਟੀ ਵੀ, ਆ ਚੈੱਕ ਕਰੋ, ਬਹੁਤ ਸੋਹਣਾ ਥਣ ਹਵਾਨਾ। ਚੰਗੇ ਦੁੱਧ ਦੀ ਆਪਾਂ ਇਹਦੇ ਤੋਂ ਆਸ ਕਰ ਸਕਦੇ ਹਾਂ। ਸੂਣ ਦਾ ਸਮਾਂ ਜਿਹੜਾ ਇਹਦਾ ਹਜੇ ਕੋਈ ਚਾਰ ਪੰਜ ਦਿਨ ਬਾਕੀ ਆ। ਆਹ ਚੈੱਕ ਕਰੋ ਤੁਸੀਂ, ਹਵਾਨਾ ਵੀ ਚੰਗਾ ਸੋਹਣਾ ਬਣਾ ਕੇ, ਅੱਗੋਂ ਪਿੱਛੋਂ ਜਿਹੜਾ ਕਿਸ਼ਤੀ ਲੇਵਾ ਲੱਗਾ। ਆ ਚੈੱਕ ਕਰੋ, ਬਹੁਤ ਸੋਹਣੀ ਥਣ ਦੀ ਕੁਆਲਿਟੀ ਵੀ ਹੈ, ਮੁੱਠੀ ਵਾਲਾ ਥਣ ਲੱਗਾ। ਅੱਗੇ ਵੀ ਬਹੁਤ ਸੋਹਣਾ ਥਣ ਆ, ਵਿੱਥਾਂ ਵਿਰਲਾਂ ਚੰਗੀਆਂ ਨੇ, ਬਿਲਕੁਲ ਜੰਮੀ ਪਲੀ ਆ। ਫਿਰ ਸਭ ਤੋਂ ਚੰਗੀ ਚੀਜ਼ ਇਹੋ ਜਿਹੇ ਪਸ਼ੂ ਦੇ ਵਿੱਚ ਵਾਧਾ ਹੁੰਦਾ ਕਿ ਇਹਨੂੰ ਗਰਮੀ ਦੇ ਨਾਲ ਕੋਈ ਮਤਲਬ ਨਹੀਂ। ਗਰਮੀ ਵੱਧ ਵੀ ਹੋ ਜੇ ਤਾਂ ਕਿਤੇ ਇਹ ਧਾਂਸਣ ਦਾ ਨਹੀਂ, ਮਤਲਬ ਧਾਂਸੂਗੀ ਨਹੀਂ।
ਲੈ ਆਓ ਵਿੱਚ। ਗਰਮੀ ਦੇ ਕਾਰਨ ਕਾਫੀ ਪਸ਼ੂ ਜਿਹੜੇ ਧੰਸਦੇ ਆ, ਖਾਸ ਕਰਕੇ ਜਿਹੜੀਆਂ ਪਿਓਰਟੀ ਦੇ ਵਿੱਚ ਗਾਵਾਂ ਆਉਂਦੀਆਂ ਵਾ, ਉਹਨਾਂ ਵਿੱਚ ਇਹ ਜਿਹੜੀ ਚੀਜ਼ ਹੁੰਦੀ ਆ। ਬਾਕੀ ਸੀਲ ਸਾਊ ਆ, ਠੰਡੀ ਆ। ਲੈ ਜਾਓ, ਹੌਲੀ ਹੌਲੀ ਲੈ ਜਾਓ। ਅੱਗੇ ਹਜੇ ਹਵਾਨਾ ਕਰਮ ਵਾਲੀ ਨੇ ਵੈਸੇ ਵੀ ਬਹੁਤ ਸੋਹਣਾ ਬਣਾਇਆ, ਪਰ ਆਸ ਕਰਦੇ ਆ ਕਿ ਚੰਗਾ ਹਵਾਨਾ ਹੋਰ ਬਣਾ ਕੇ ਤਿਆਰ ਕਰੂਗੀ। ਲੈ ਜਾਓ ਜੀ। ਚੰਗੀ ਲੰਬਾਈ ਆ ਵੱਛੀ ਦੀ, ਤੰਦਰੁਸਤ ਆ, ਕਿਸੇ ਚੀਜ਼ ਦੀ ਕਮੀ ਨਹੀਂ ਇਹਦੇ ਵਿੱਚ। ਲੈ ਲਓ, ਅੰਦਰ ਨੂੰ ਲੈ ਲਓ। ਤੇ ਕਾਲਾ ਰੰਗ ਬਹੁਤ ਘੱਟ ਕਿਸਮਤ ਨਾਲ ਮਿਲਦਾ। ਬਿਲਕੁਲ ਇੱਕ ਹਵਾਨੇ ਤੇ ਛੋਟਾ ਜਿਹਾ ਡੱਬਾ ਤਾਂ ਬਿਲਕੁਲ ਜਿਹੜੀ ਜ਼ਿਆਦਾਤਰ ਬਲੈਕ ਆਏ ਤੇ ਫਿਰ ਬਿਲਕੁਲ ਸ਼ਾਈਨਿੰਗ ਕਰਦੀ ਇਹਦੀ ਚਮੜੀ ਆ। ਦੁੱਧ ਦੀ ਕੁਆਲਿਟੀ ਵੀ ਚੰਗੀ ਰਹੂਗੀ ਇਹਦੀ, ਕਿਉਂਕਿ ਮਿਕਸ ਆ ਇਹਦੇ ਵਿੱਚ। ਅੱਛਾ, ਬਹੁਤ ਸੋਹਣੀ। ਐਨ ਮੂੰਹ ਕਰਿਓ ਵੀਰ ਜੀ। ਇਹ ਫੇਸ ਕੁਆਲਿਟੀ ਵੀ ਤੁਹਾਨੂੰ ਦਿਖਾ ਦਿੰਦੇ ਆ। ਸਾਫ ਸੁਥਰੀ ਆ, ਹਜੇ ਹਵਾਨਾ ਹੋਰ ਬਣਾ ਕੇ ਤਿਆਰ ਕਰੂਗੀ। ਬਾਕੀ ਇੱਥੇ ਵਪਾਰ ਵਾਸਤੇ ਜਿਹੜੇ ਪਸ਼ੂ ਆ ਡੇਲੀ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਨੇ, ਤੇ ਤੁਸੀਂ ਜਦੋਂ ਵੀ ਕੰਟੈਕਟ ਕਰਨਾ ਹੁੰਦਾ ਐਟ ਅ ਟਾਈਮ ਤੁਸੀਂ ਕਰ ਸਕਦੇ ਹੋ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।